ਟਾਫੀ ਚੱਖ ਲਈ ਆ ਤੇ ਸੱਜਣ ਤੇ ਨਹੀਂ ਮਿਲਦੇ, ਅਸਾਂ ਦਾੜ੍ਹੀ ਰੱਖ ਲਈ।
ਚੱਪਲ ਹਵਾਈ ਪਾਵਾਂ ਤੇ ਮੇਰਾ ਨੀ ਉਹ ਜੀ ਕਰਦਾ, ਢੋਲੇ ਨਾਲ ਜੁਦਾਈ ਪਾਵਾਂ।
ਦੋ ਮੱਖਣਾਂ ਦੇ ਪੇੜੇ ਨੀ ਤੇ ਤੇਰੇ ਵਿੱਚ ਦਿਲ ਰਲਿਆ, ਹੋਰ ਸੱਜਣ ਬਥੇਰੇ ਨੀ।
ਕੋਈ ਸੁਰਖ ਗੁਲਾਬ ਹੋਵੇ ਤੇ ਰੱਜ ਰੱਜ ਮੈਂ ਪੀਵਾਂ, ਮੇਰਾ ਢੋਲ ਸ਼ਰਾਬ ਹੋਵੇ।
ਹਾਂ, ਸੁਰਖ ਗੁਲਾਬ ਹੋਵੇ ਤੇ ਪਿਆਰ ਵਿੱਚ ਰੁੱਲ ਜਾਂਦਾ, ਭਾਵੇਂ ਕਿੱਡਾ ਵੀ ਨਵਾਬ।
ਤੇਰੀਆਂ ਮੁੱਛਾਂ ਨੂੰ ਮੈਂ ਘਿਓ ਲਾਵਾਂ ਤੇ ਗਲਤੀ ਸਾਡੀ ਆਪਣੀ ਏ, ਨਵੇਂ ਸੱਜਣਾ ਦੇ ਕਿਉਂ ਲਾਵਾਂ।
ਕੋਈ ਟਾਫੀ ਚੱਖ ਲਈ ਆ, ਕੋਈ ਟਾਫੀ ਚੱਖ ਲਈ ਆ ਤੇ ਸੱਜਣ ਤੇ ਨਹੀਂ ਮਿਲਦੇ, ਅਸਾਂ ਦਾੜ੍ਹੀ ਰੱਖ।
ਦਵੜੇ ਤੇ ਕੋਲ ਪਿਆ ਤੇ ਮਾਈ ਬੁੱਢੇ ਅੱਖ ਵਾਰੀ, ਬਾਬੇ ਕੱਢ ਪਸਤੋਲ ਲਿਆ।
ਡੱਬਾ ਭਰਿਆ ਈ ਤਾਸ਼ਾਂ ਦਾ, ਡੱਬਾ ਭਰਿਆ ਈ ਤਾਸ਼ਾਂ ਦਾ, ਤੇ ਤੂੰ ਕੁੜੀ ਥਾਣੇਦਾਰ ਦੀ, ਮੈਂ ਮੁੰਡਾ ਬਦਮਾਸ਼।
ਡੱਬਾ ਭਰਿਆ ਈ ਤੀਲਾਂ ਦਾ, ਤੂੰ ਕੁੜੀ ਥਾਣੇਦਾਰ ਦੀ, ਮੈਂ ਮੁੰਡਾ ਏ ਵਕੀਲਾਂ ਦਾ।
ਕਹਿੰਦੇ ਨੇ ਸੜਕਾਂ ਤੇ ਰੁਕਸ਼ਾ ਏ, ਸੜਕਾਂ ਤੇ ਰੁਕਸ਼ਾ ਏ, ਪਤਾ ਨਹੀਂ ਆ ਜ਼ਿੰਦਗੀ ਦਾ ਕਿਹੜੇ ਮੋੜ ਤੇ ਮੁੱਕ ਜਾਵੇ।
ਚਿੜੀਆਂ ਦੇ ਜੋੜੇ ਨੇ ਮਾਰ ਦਿੱਤਾ ਏ ਤੇਰੇ ਹਿਜਰ ਵਿੱਚੋਂ।
ਕਾਸ਼